ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਹਕੂਮਤ ਸਿੰਘ ਵਾਲੇ ਦੇ ਵਿੱਚ। ਇਹ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਮਿੱਤਰੋ, ਤੇ ਹਕੂਮਤ ਸਿੰਘ ਵਾਲਾ ਪਿੰਡ ਇੱਕ ਵੱਡਾ ਪਿੰਡ ਆ ਫਿਰੋਜ਼ਪੁਰ ਜ਼ਿਲ੍ਹੇ ਦਾ। ਤੇ ਇਹ ਪਿੰਡ ਮਿੱਤਰੋ ਜਦੋਂ ਤਲਵੰਡੀ ਭਾਈ ਤੋਂ ਆਪਾਂ ਫਿਰੋਜ਼ਪੁਰ ਨੂੰ ਜਾਂਦੇ ਆ ਤੇ ਜਿੱਥੇ ਪਰਾਲੀ ਵਾਲੀ ਵੱਡੀ ਫੈਕਟਰੀ ਲੱਗੀ ਹੋਈ ਆ, ਉੱਥੋਂ ਦੋ ਗੇਟ ਬਣਦੇ ਆ। ਇੱਕ ਤਾਂ ਠੇਠਰ ਕਲਾਂ ਨੂੰ ਸੜਕ ਜਾਂਦੀ ਆ ਤੇ ਇੱਕ ਹਕੂਮਤ ਵਾਲੇ ਨੂੰ ਆਉਂਦੀ ਆ ਮਿੱਤਰੋ। ਘੱਲਾਂ ਵਾਲੇ ਪੁਲ ਤੋਂ ਪਿੱਛੇ ਰਹਿ ਜਾਂਦੀ ਆ, ਘੱਲ ਖੁਰਦ ਵਾਲਾ ਜਿਹੜਾ ਪੁਲ ਆ ਉਹਦੇ ਤੋਂ ਪਿੱਛੇ ਰਹਿ ਜਾਂਦੀ। ਤੇ ਜੇ ਘੱਲ ਖੁਰਦ ਵਾਲੇ ਪਾਸੇ ਉੱਤਰ ਕੇ ਆਉਣੇ ਆ ਤੇ ਪਹਿਲੇ ਪਿੰਡ ਹੀ ਆਉਂਦੇ ਆ ਇਹ। ਇੱਕ ਠੇਠਰ ਕਲਾਂ ਨੂੰ ਸੜਕ ਜਾਂਦੀ ਆ ਤੇ ਇੱਕ ਜਾਂਦੀ ਆ ਹਕੂਮਤ ਸਿੰਘ ਵਾਲੇ ਨੂੰ। ਹਕੂਮਤ ਸਿੰਘ ਵਾਲੇ ਦੇ ਵਿੱਚ ਆ, ਘਰੇਲੂ ਪਰਿਵਾਰ ਦੇ ਘਰੇ ਆ। ਤੇ ਤੁਹਾਨੂੰ ਪਹਿਲਾਂ ਵੀ ਪਤਾ ਵੀ ਘਰੇਲੂ ਪਰਿਵਾਰਾਂ ਦੀਆਂ ਵੀਡੀਓ ਦਿਖਾਉਣ ਦੇ ਵਿੱਚ New Gill Farmer ਚੈਨਲ ਜਿਹੜਾ ਪੰਜਾਬ ਪਸ਼ੂ ਪਾਲਕ ਚੈਨਲ ਆ, ਇਹ ਪੰਜਾਬ ਦੇ ਵਿੱਚੋਂ ਪਹਿਲੇ ਨੰਬਰ ਤੇ ਚੱਲ ਰਿਹਾ ਪਸ਼ੂ ਪਾਲਕ ਕਿਸਾਨ ਭਰਾਵਾਂ ਦੀਆਂ ਵੀਡੀਓ ਵੱਧ ਦਿਖਾਉਣ ਦੇ ਵਿੱਚ। ਆਓ ਕਰਦੇ ਹਾਂ ਗੱਲਬਾਤ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਜੀ?
ਬਾਈ ਠੀਕ ਠਾਕ ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਜੀ?
ਹਾਂਜੀ ਹਾਂਜੀ, ਠੀਕ ਠਾਕ ਵਧੀਆ ਜੀ।
ਅੰਕਲ ਜੀ ਆਪਣਾ ਨਾਮ ਦੱਸ ਦਿਓ ਇੱਕ ਵਾਰੀ।
ਆਪਣਾ ਨਾਮ ਜੀ ਜਗਤਾਰ ਸਿੰਘ ਹੈ ਜੀ।
ਜਗਤਾਰ ਸਿੰਘ।
ਹਾਂਜੀ।
ਜਗਤਾਰ ਸਿੰਘ ਬਾਈ, ਫਿਰ ਕਿੱਤਾ ਪਸ਼ੂਆਂ ਦੇ ਨਾਲ ਹੋਰ ਕਿਹੜਾ ਫਿਰ?
ਬਾਕੀ ਆ ਫੈਕਟਰੀ ਦੇ ਵਿੱਚ ਕੰਮ ਕਰਦੇ ਆ, ਗੋਕਾ ਫੈਕਟਰੀ।
ਅੱਛਾ, ਪਰਾਲੀ ਵਾਲੀ ਚਾਹੀਏ ਹੈ, ਗੋਕਾ ਫੀਡ ਫੈਕਟਰੀ 'ਚ ਬਾਈ।
ਹਾਂ ਨਹੀਂ, ਗੋਕਾ ਫੈਕਟਰੀ ਜਿਹੜੀ ਫੀਡ ਫੈਕਟਰੀ ਹੈ ਜੀ।
ਠੀਕ ਹੈ, ਠੀਕ ਆ।
ਹਾਂਜੀ।
ਤੇ ਬਾਈ ਫਿਰ ਵੈੜ ਆ ਜਿਹੜੀ, ਇਹ ਦੰਦੋਂ ਕਿਵੇਂ ਆ?
ਇਹ ਦੋਂਦੀ ਹੈ ਜੀ ਦੰਦੋਂ।
ਦੋਂਦੀ ਆ ਇਹ, ਪਹਿਲਾਂ ਨਹੀਂ ਆ ਇਹ?
ਹਾਂਜੀ ਹਾਂਜੀ ਹਾਂਜੀ, ਪਹਿਲਣੀ ਹੈ ਜੀ ਇਹ।
ਠੀਕ ਆ ਬਾਈ। ਦਿਨ ਕਿੰਨੇ ਲੈ ਜੂਗੀ ਬਾਈ ਹਜੇ?
ਇਹ ਜੀ ਸਹੀ ਇਹਦੇ 15 ਤਰੀਕ ਨੂੰ ਦਿਨ ਪੂਰੇ ਆ ਜੀ।
15 ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਅੱਜ 8 ਨੂੰ ਆਪਾਂ ਵੀਡੀਓ ਬਣਾ ਰਹੇ, 7 ਦਿਨਾਂ ਦੇ ਦਿਨ ਪੂਰੇ ਹੋਣ 'ਚ ਪਏ ਆ ਹਜੇ, ਹਨਾ?
ਹਾਂਜੀ ਹਾਂਜੀ ਹਾਂਜੀ।
ਫਿਰ ਤਾਂ ਮੰਨ ਲਾ ਕਹਿਣ ਤੋਂ ਭਾਵ ਆ ਵੀ 10 12 ਦਿਨਾਂ ਦੀ ਹਜੇ ਪੂਰੀ ਫੱਬ ਜੂਗੀ ਥੱਲੋਂ।
ਫੱਬ ਜੂ। ਹਾਂਜੀ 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 ਹਾਂਜੀ
ਬਾਕੀ ਲੇਵਾ ਖਰਾ ਰੱਖ, ਭਲਾ ਭੁਲਾ ਹੈ ਨਹੀਂ, ਹਨਾ?
ਹਾਂਜੀ ਹਾਂਜੀ।
ਤੇ ਉਂਝ ਸੀਲ ਆ ਬਾਈ?
ਮੈਂ ਨੇ ਜਿਵੇਂ ਮਰਜ਼ੀ, ਅਸੀਂ ਤਾਂ ਹੁਣ ਆਏ ਨਾ ਹੱਥ ਹੁੱਥ ਲਾਉਂਦੇ ਰਹਿੰਦੇ ਹਾਂ। ਹਾਂ, ਹੁਣ ਤੁਹਾਡੇ ਤੋਂ ਮਾੜੀ ਡਰਦੀ ਆ।
ਓਪਰਾ ਕਰਦੀ, ਉਹ ਤਾਂ ਪਤਾ ਹੀ ਆ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ। ਤੇ ਬਾਈ ਫਿਰ ਮੰਨ ਲਾ ਦੁੱਧ ਤੇਰੇ ਤਜਰਬੇ ਮੁਤਾਬਕ ਕਿੰਨਾ ਦੇਣਾ ਚਾਹੀਦਾ ਯਾਰ?
ਇਹਨੂੰ ਘੱਟੋ ਘੱਟ ਜੀ 20-22 ਕਿਲੋ ਦੁੱਧ ਦੇਣਾ ਚਾਹੀਦਾ ਜੀ।
ਦੇਣਾ ਬਣਦਾ ਵੀ ਹੈ, ਹਨਾ? ਮੰਨ ਲਾ ਲੇਵੇ ਲੂਵੇ ਵੱਲੋਂ ਖਰੀ ਆ ਵੱਛੀ ਜਿੰਨੀ ਹੈਗੀ।
ਹਾਂਜੀ ਹਾਂਜੀ, ਇੰਨਾ ਦੇਊ ਜੀ। ਹਾਂਜੀ ਹਾਂਜੀ।
ਤੇ ਬਾਈ ਫਿਰ ਮੁੱਲ ਕੀ ਤੈਅ ਕੀਤਾ ਇਹਦਾ?
ਮੁੱਲ ਜੀ 80,000 ਮੁੱਲ ਕੀਤਾ ਜੀ ਆਪਾਂ।
80,000 ਰੁਪਇਆ ਮੁੱਲ ਆ, ਇਹਦੇ ਚ ਮਾਣ ਤਾਣ ਤੈਨੂੰ ਖੁੱਲਾ ਕਰਨਾ ਪੈਣਾ।
ਹਾਂਜੀ, ਕੋਈ ਨਹੀਂ, ਮਾਣ ਤਾਣ ਮੌਕੇ 'ਤੇ ਹੋ ਜਾਊਗਾ ਜੀ।
ਠੀਕ ਆ ਬਾਈ, ਠੀਕ ਆ। ਕਹਿਣ ਤੋਂ ਭਾਵ ਇਹ ਆ ਵੀ ਜੇ ਕੋਈ ਚੱਲ ਕੇ ਆ ਗਿਆ ਤੇ ਸੌਦਾ ਤੈਅ ਕਰ ਲੂੰਗੇ ਆਪਾਂ।
ਹਾਂਜੀ ਹਾਂਜੀ ਹਾਂਜੀ
ਠੀਕ ਆ ਬਾਈ, ਠੀਕ ਆ। ਤੇ ਤੋਰ ਦਈਏ ਮਾੜਾ ਜਿਹਾ, ਕੱਢਿਓ ਬਾਹਰ ਨੂੰ, ਖੋਲਿਓ।
ਹਾਂਜੀ ਹਾਂਜੀ, ਜ਼ਰੂਰ ਤੋਰ ਦਿਓ ਜੀ।
ਲਓ ਵੀ ਮਿੱਤਰੋ, ਦੋਂਦੀ ਮੱਛੀ ਆ, ਮੂੰਹੋਂ ਕਰਮਾਂ ਵਾਲੀ ਪਹਿਲਣ ਸੁੰਦੀ ਆ। 15 ਤਰੀਕ ਨੂੰ ਦਿਨ ਪੂਰੇ ਆ ਤੇ 8 ਤਰੀਕ ਨੂੰ ਇਹ ਅੱਖ ਕੈਮਰੇ ਦੀ ਦੇ ਵਿੱਚ ਕੈਦ ਹੁੰਦੀ ਪਈ ਆ। ਇਹਨੂੰ ਹੀ ਲੈ ਜਾਓ।
ਅੱਛਾ ਜੀ।
ਬਰੀਕੀ ਬਰੂਕੀ ਵੱਛੀ ਦੀ ਬੜੀ ਚੰਗੀ ਆ ਯਾਰ, ਕਮਾਲ ਦੀ। ਜਿਹੜੇ ਥਣ ਲੇਵੇ ਦੀ ਵੱਲੋਂ ਆ, ਹਜੇ ਤਾਂ ਤੁਸੀਂ ਯਕੀਨ ਕਰਿਓ ਮੈਂ ਕੋਲੇ ਵੇਖਦਾ ਪਿਆ, ਲੇਵਾ ਜਿਹਾ ਆ, ਲੋਲਾ ਪੋਲਾ ਜਿਹਾ ਫਿਰਦਾ ਵੀ ਇਹਨੇ ਜਿਹੜੀ ਜੱਚਤ ਆ ਨਾ ਥੱਲੋਂ ਪੂਰੀ ਕਮਾਲ ਦੀ ਤਿਆਰੀ ਦੇ ਵਿੱਚ ਬਣਾ ਲੈਣੀ ਆ। ਤੇ ਫਿਰ ਇਹਨੇ ਤਿਆਰ ਹੋ ਕੇ ਸੋਹਣੀਆਂ ਥੱਲੋਂ ਨਖੇਰਾਂ ਨਖੇਰ ਕੇ, ਚੰਗੀ ਥੱਲੋਂ ਤਿਆਰ ਹੋ ਕੇ ਤੇ ਐ ਟਿਕਾਣੇ ਤੀਰ ਲਾ ਕੇ ਸੂਣਾ ਇਹਨੇ ਕਰਮਾਂ ਵਾਲੀ ਨੇ। ਬਰੀਕੀ ਚੰਗੀ ਆ ਵੈੜ ਦੇ ਵਿੱਚ, ਬਾਕੀ ਅਡਰ ਉਡਰ ਵੱਲੋਂ ਬਹੁਤ ਖੁੱਲੀ ਡੁੱਲੀ ਆ ਮਿੱਤਰੋ। ਤੇ ਓਪਰਾ ਕਰਦੀ ਆ ਥੋੜਾ ਜਿਹਾ, ਤੇ ਲੇਵਾ ਤੁਹਾਨੂੰ ਮੈਂ ਵਿਖਾ ਦਿੰਨਾ ਇਹਦਾ ਵੀ ਡਰਦੀ ਆ ਥੋੜੀ ਜੀ, ਗੱਲ ਇਹ ਆ ਵੀ ਹੋਰ ਨਹੀਂ ਕੋਈ ਚੱਕਰ ਹੈਗਾ ਇਹਨੂੰ ਕਰਮਾਂ ਵਾਲੀ ਨੂੰ। ਆਹ ਵੇਖ ਲਿਓ ਹੁਣ ਇਹਦਾ ਲੇਵਾ ਕਰਮਾਂ ਵਾਲੀ ਦਾ ਤੁਸੀਂ, ਆਹ ਵੇਖੋ ਇਹਦਾ ਲੇਵਾ ਲੂਵਾ, ਪੂਰੀ ਖਰੀ ਆ ਜਿੰਨੇ ਥਣ ਥੁਣ ਚੰਗੀਆਂ ਪਈਆਂ ਵਾਕਈ ਬਈ।
ਉਵੇਂ ਨਹੀਂ ਯਾਰ, ਕੋਈ ਨਹੀਂ ਗੱਲ ਆ। ਉਵੇਂ ਨਹੀਂ ਗੱਲ ਕੋਈ ਲੈ। ਕੋਈ ਗੱਲ ਨਹੀਂ, ਜਿਵੇਂ ਮਰਜ਼ੀ ਲਾਈ ਲਾ।
ਹਾਂ, ਉਹ ਓਪਰਾ ਹੀ ਕਰਦੀ ਆ।
ਉਹ ਓਪਰਾ ਹੀ ਕਰਦੀ ਆ, ਕੋਈ ਇਹੋ ਜਿਹੀ ਗੱਲ।
ਤੇ ਬਾਕੀ ਗੱਲ ਇਹ ਆ ਵੀ ਗਰਮੀ ਆ ਨਾ, ਜਿਹੜਾ ਮੌਸਮ ਆ, ਉਸ ਮੌਸਮ ਨੂੰ ਸਹਿਣ ਕਰਨ ਵਾਲੀ ਚੀਜ਼ ਆ, ਕੋਈ ਪਿਓਰ ਨਹੀਂ ਗੀ।
ਹਾਂ,
ਇੱਥੇ ਨਹੀਂ ਹੈਗਾ ਵੀ ਘਰਕੀ ਜਾਂਦੀ ਸੀ ਤੇ ਮਾਲਾ ਐ ਵੱਜੀ ਜਾਂਦੀ, ਕੋਈ ਪੱਖਾ ਲਾਉਣ ਦੀ ਮੱਝਾਂ ਵਾਲਾ ਹਿਸਾਬ ਹੀ ਰਹੂਗਾ ਇਹਦਾ, ਕਿਉਂਕਿ ਗਰਲੈਂਡੋ ਨਾਲ ਕ੍ਰਾਸ ਆ ਗਈ ਹੈ। ਦੰਦ ਰਹਿਣ ਦੇ, ਚਲ ਕੋਈ ਨਾ, ਫਿਰ ਕਾਹਲੀ ਪਊਗੀ ਦਿਖਾਉਣ ਨੂੰ ਤਾਂ, ਜੇ ਦਿਖਾਏ ਜਾਂਦੇ ਤਾਂ ਦਿਖਾ ਦੇ।
ਹਾਂ, ਉਹ ਦੋ
ਪੱਟ ਕੇ ਵੇਖ ਲਓ ਮੂੰਹ, ਜੇ ਦਿਖਾਏ ਗਏ ਤਾਂ ਦਿਖਾ ਦਾਂਗੇ।
ਮਾੜਾ ਜਿਹਾ ਕਰ ਲਓ ਕੋਸ਼ਿਸ਼, ਜੇ ਮੂੰਹ ਵਿਖਾ ਲੇ ਤਾਂ।
ਉਹ ਹੀ ਆਇਆ ਤਾਂ ਨਹੀਂ ਕਰਦੀ ਇਹ। ਲੈ।
ਬਸ ਠੀਕ ਆ, ਓਕੇ। ਪਿਓਰ ਦੋ ਦੰਦ ਆ ਬਾਈ ਮਿੱਤਰੋ ਵੱਛੀ, ਤੇ 80,000 ਰੁਪਿਆ ਰੇਟ ਆ, ਤੇ ਬਾਈ ਉਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ ਤੁਹਾਡਾ, ਖੁੱਲਾ ਆਏਗਾ ਤਾਂ ਕੋਈ ਗੱਲ ਨਹੀਂ, ਗੱਲਬਾਤ ਕਰ ਲਿਓ। ਨੰਬਰ ਬਾਈ ਦੇ ਦਿਓ ਇੱਕ ਵਾਰੀ ਆਪਣਾ।
94639।
94639।
75821।
75821।
ਹਾਂਜੀ।
94639 75821।
ਹਾਂਜੀ।
94639 75821, 94639 75821 ਬਾਈ ਦਾ ਨੰਬਰ ਆ। ਪਿੰਡ ਹਕੂਮਤ ਸਿੰਘ ਵਾਲਾ ਵਾ। ਪਤਲੀ ਵਾਲੇ ਪਾਸਿਓਂ ਜਦੋਂ ਤੁਸੀਂ ਹਕੂਮਤ ਵਾਲੇ ਦੇ ਵਿੱਚ ਐਂਟਰ ਹੋ ਗਏ ਨਾ, ਤੇ ਬਸ ਤੁਸੀਂ ਕਿਸੇ ਪਾਸੇ ਵਾਲੀ ਫਿਰਨੀ ਨਹੀਂ ਮੁੜਨੀ, ਤੁਹਾਨੂੰ ਸਿੱਧੀ ਗਲੀ ਦਿਸੂਗੀ ਤੇ ਉਸ ਗਲੀ ਦੇ ਵਿੱਚ ਦੂਜਾ ਹੀ ਘਰ ਆ ਬਾਈਆਂ ਦਾ। ਗੱਲਬਾਤ ਕਰ ਲਿਓ। ਧੰਨਵਾਦ, ਸ਼ੁਕਰੀਆ।